ਕਿ ਸੂਬਾ ਸਿੰਘ ਦਾ ਪੁਲਿਸ ਮੁਲਾਜ਼ਮ ਦਾ ਜਿਹੜਾ ਮੁਲਜ਼ਮ ਬਣ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਮਸਲਾ ਜਿਹੜਾ ਬੜਾ ਗੰਭੀਰ ਜਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਸੂਬਾ ਸਿੰਘ ਕਾਤਲ ਦਾ ਕਤਲ ਹੋਇਆ ਵਾ ਜਾਂ ਉਹਨੂੰ ਮਾਰ ਕੇ ਤੇ ਮਾਰਿਆ ਗਿਆ ਵਾ ਜੇਲ੍ਹ ਦੇ ਅੰਦਰ, ਉਹ 'ਤੇ ਬੜਾ ਮਸਲਾ ਗਰਮ ਆ ਬਹੁਤ ਜ਼ਿਆਦਾ। ਚਲੋ ਜੋ ਵੀ ਆ, ਅਸਲੀਅਤ ਆਪੇ ਪੜਤਾਲ ਨਾਲ ਸਾਹਮਣੇ ਆ ਜਾਣੀ ਆ। ਸਭ ਤੋਂ ਵੱਡਾ ਮਸਲਾ ਜਿਹੜਾ ਵਾ ਉਹ ਇਸ ਵੇਲੇ ਹੜ੍ਹ ਪੀੜਤਾਂ ਦਾ। ਹੜ੍ਹ ਪੀੜਤ ਵਿਚਾਰੇ ਆਪਣੀਆਂ ਜ਼ਮੀਨਾਂ ਲੱਭ ਰਹੇ ਆ ਕਿ ਸਾਡੀਆਂ ਜ਼ਮੀਨਾਂ ਕਿੱਥੇ ਗਈਆਂ, ਕਿਉਂਕਿ ਉਹਨਾਂ ਜ਼ਮੀਨਾਂ ਦੇ ਵਿੱਚ ਦਸ ਦਸ ਫੁੱਟ, ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਰੇਤ ਚੜ੍ਹ ਗਈ ਆ। ਉਹ ਜਿਹੜਾ ਭਗਵੰਤ ਮਾਨ ਜੀ ਸੀ ਪੰਜਾਬ ਦਾ ਮੁੱਖ ਮੰਤਰੀ, ਉਹ ਆਂਹਦਾ ਸੀ ਪੰਜੀ ਸਤੰਬਰ ਤੱਕ ਐ ਜ਼ਮੀਨਾਂ ਪੱਧਰੀਆਂ ਕਰ ਦੂੰਗਾ ਮੈਂ, ਕਰਵਾ ਦੂੰਗਾ ਮੈਂ। ਮੈਂ ਉਹ ਪਹਿਲੇ ਦਿਨ ਹੀ ਆਖ ਦਿੱਤਾ ਸੀ ਵੀ ਇਹ ਬਹੁਤ ਵੱਡਾ ਗੱਪ ਆ, ਇਹ ਕਰ ਨਹੀਂ ਸਕਦਾ, ਕਿਉਂਕਿ ਪਹਿਲੋਂ ਤੋਂ ਹੀ ਪਤਾ ਵਾ ਵੀ ਨਸ਼ਾ ਇੰਨੀ ਤਰੀਕ ਤੱਕ ਬੰਦ ਕਰ ਦੂੰਗਾ ਤੇ ਮੁੜ ਕੇ ਯੁੱਧ ਨਸ਼ਿਆਂ ਵਿਰੋਧੀ ਲੱਗਾ ਰਿਹਾ ਤੱਕ ਲਗਾਤਾਰ ਹੀ, ਜਿਹੜਾ ਹੁਣ ਵੀ ਚਾਲੂ ਹੀ ਆ ਤਕਰੀਬਨ। ਇਹਦੇ ਤੋਂ ਵੀ ਅੱਗੇ ਜਿਹੜਾ ਬਹੁਤ ਗੰਭੀਰ ਮਸਲਾ ਵਾ ਭਈਆਂ ਵਾਲਾ, ਵੇਖੋ ਜੀ, ਉਹ ਦੂਸਰੇ ਸੂਬਿਆਂ ਚੋਂ ਆਣ ਕੇ ਇੱਥੇ ਜਿਹੜੇ ਲੋਕ ਰਹਿੰਦੇ ਆ, ਕਿਰਤ ਕਰਦੇ ਆ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ, ਕੀਤਾ ਜਾਵੇ, ਆਹ ਹੋਵੇ, ਆਹ ਹੋਵੇ। ਮੈਂ ਸਮਝਦਾ ਉਹ ਮਸਲਾ ਜਾਣ ਬੁੱਝ ਕੇ ਉਲਝਾਇਆ ਜਾ ਰਿਹਾ। ਸਾਡੀਆਂ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਵਾ, ਉਹ ਵੀ ਮੰਨਦੇ ਆ ਉਹਨਾਂ ਨੇ ਲੜਾਈਆਂ ਲੜੀਆਂ ਹੋਣਗੀਆਂ, ਚੰਗੀਆਂ ਲੜੀਆਂ ਹੋਣਗੀਆਂ, ਪਰ ਇੱਕ ਜਿਹੜੀ ਲੜਾਈ ਆ ਉਹਨਾਂ ਨੇ ਨਹੀਂ ਲੜੀ, ਨਹੀਂ ਲੜਨੀ ਉਹਨਾਂ ਨੇ। ਕਿਸਾਨ ਜਥੇਬੰਦੀਆਂ ਦੀ ਗੱਲ ਕਰਦਾ, ਮਜ਼ਦੂਰ ਜਥੇਬੰਦੀਆਂ ਦੇ ਵਿਚਾਰਿਆਂ ਨੂੰ ਰੋਜ਼ ਦਾ ਮਤਲਬ ਰੋਟੀ ਦਾ ਹੀ ਮਤਲਬ ਸੰਸਾ ਪਿਆ ਰਹਿੰਦਾ, ਤੇ ਹੁਣ ਵਾਲਾ ਮਜ਼ਦੂਰਾਂ ਨੂੰ ਮਤਲਬ ਕੁਝ ਐਲਾਨ ਹੀ ਨਹੀਂ ਕੀਤਾ। ਕਿਸਾਨ ਜਥੇਬੰਦੀਆਂ ਹੀ ਕਰ ਰਹੀਆਂ ਜੀ, ਇਹਨਾਂ ਨੂੰ ਅਸੀਂ ਸਪੋਰਟ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਚੰਗੀ ਗੱਲ ਆ, ਕਰੋ ਸਪੋਰਟ, ਪਰ ਮੈਂ ਪੁੱਛਣਾ ਚਾਹੁੰਦਾ ਉਹਨਾਂ ਜਥੇਬੰਦੀਆਂ ਨੂੰ ਕਿ ਤੁਸੀਂ ਨੌਜਵਾਨਾਂ ਦੇ ਰੁਜ਼ਗਾਰ ਬਾਰੇ ਗੱਲ ਕਿਉਂ ਨਹੀਂ ਕਰਦੇ? ਤੁਸੀਂ ਨੌਜਵਾਨ ਜਿਹੜੇ ਪੰਜਾਬ ਦੇ ਆ ਸਾਡੇ, ਉਹਨਾਂ ਦੇ ਰੁਜ਼ਗਾਰ ਬਾਰੇ ਗੱਲ ਕਰੋ। ਬੜੇ ਚਾਂਭਲ ਚਾਂਭਲ ਕੇ ਸਟੇਜਾਂ ਦੇ ਉੱਤੇ ਬੋਲਦੇ ਜੇ, ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਤੁਸੀਂ ਸਭ ਰਲੇ ਜੇ ਸਰਕਾਰਾਂ ਨਾਲ, ਮਸਲਿਆਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਜੇ। ਉਹ ਨੌਜਵਾਨਾਂ ਦਾ ਮਸਲਾ ਜਿਹੜਾ ਵਾ ਤੁਸੀਂ ਰਾਹ ਦੇ ਵਿੱਚ ਸੁੱਟਿਆ ਵਾ। ਸਾਡੇ ਬੀਏ ਬੀਏ ਪੜ੍ਹੇ, ਐਮਏ ਐਮਏ ਪੜ੍ਹੇ ਲੜਕੇ ਲੜਕੀਆਂ ਜਿਹੜੇ ਆ, ਉਹ ਦਸ ਦਸ ਹਜ਼ਾਰ ਦੇ ਵਿੱਚ ਨੌਕਰੀ ਕਰਨ ਲਈ ਮਜਬੂਰ ਆ। ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਦਵਾ ਸਕਦੇ ਤੁਸੀਂ? ਲਾਓ ਹਾਂ ਭਲਾ ਧਰਨੇ।
ਆ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਂਦਾ ਵਾ, ਮੇਰਾ ਪੰਜਾਬ 'ਚ ਹੀ ਰਾਜ ਹੋ ਜੇ, ਉਸ ਤਰ੍ਹਾਂ ਮੈਂ ਰਾਜਨੀਤਿਕ ਨਹੀਂਗਾ ਬੰਦਾ, ਤੇ ਵਰਤਣ ਸਾਰਾ ਰਾਜਨੀਤਿਕ ਡਿਆ ਵਾ। ਇਹਨਾਂ ਸਾਰਿਆਂ ਨੇ, ਮੈਂ ਮੇਰੇ ਮੂੰਹੋਂ ਗਲਤ ਨਾ ਲਫ਼ਜ਼ ਨਿਕਲ ਜਾਣ, ਇਹਨਾਂ ਸਾਰਿਆਂ ਨੇ ਸਪੋਰਟ ਇਸ ਸਰਕਾਰ ਦੀ ਕੀਤੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਬਣਾ ਦਈਏ, ਤੇ ਅੱਜ ਵੀ ਇਹ ਮੂੰਹ ਨਹੀਂ ਖੋਲਦੇ ਥੋੜੇ ਕੀਤਿਆਂ, ਰਲੀ ਮਿਲੀ ਭੁਗਤ ਨਾਲ ਮੰਨ ਲਓ ਜਿਸ ਤਰ੍ਹਾਂ ਚੱਲਦੇ ਉਸ ਤਰ੍ਹਾਂ ਚੱਲ ਰਹੇ ਆ। ਮੈਂ ਆਖੂੰਗਾ ਜੇ ਕਿਸਾਨ ਜਥੇਬੰਦੀਆਂ 'ਚ ਥੋੜੀ ਵੀ ਤਾਕਤ ਹੈਗੀ ਆ ਤੇ ਲਾਓ ਲਗਾਤਾਰ ਧਰਨੇ ਕਿ ਮਜ਼ਦੂਰਾਂ ਨੂੰ, ਕਿਸਾਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਨੌਕਰੀ ਮਿਲੇ, ਰੁਜ਼ਗਾਰ ਮਿਲੇ। ਜੇ ਰੁਜ਼ਗਾਰ ਨਹੀਂ ਦੇਣਾ ਤੇ ਘੱਟੋ ਘੱਟ ਉਹਨਾਂ ਨੂੰ ਕੰਮ ਇੰਤਜ਼ਾਰ ਦਾ ਭੱਤਾ ਦਿੱਤਾ ਜਾਵੇ ਜਿਹੜਾ ਉਹਨਾਂ ਦੇ ਗੁਜ਼ਾਰੇ ਜੋਗਾ ਹੋਵੇ, ਤਾਂ ਜੋ ਉਹ ਮੁਥਾਜ ਨਾ ਹੋਣ ਕਿਸੇ ਦੇ। ਇਸ ਕਰਕੇ ਇਹਨਾਂ ਨੇ ਇਸ ਪਾਸੇ ਨੂੰ ਨਾ ਤੁਰਨਾ, ਨਾ ਤੁਰਨ ਦੇਣਾ। ਇਹਨਾਂ ਨੇ ਇਹ ਹੁਣ ਰਾਗ ਲਾਪ ਲਿਆ ਜੀ, ਭਈਏ ਕੱਢ ਦੋ, ਭਈਏ ਨਹੀਂ ਕੱਢਣ ਦੇਣੇ, ਆਹ ਕਰ ਦੋ, ਆਹ ਨਹੀਂ ਕਰਨ ਦੇਣਾ। ਮੈਂ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਰੋਟੀ ਪਾਣੀ ਚੱਲਦਾ ਵਾ, ਚਲੋ ਤੁਸੀਂ, ਮੈਂ ਉਹ ਸ਼ਬਦ ਨਹੀਂ ਵਰਤਦਾ, ਫੰਡ ਵੀ ਇਕੱਠੇ ਕਰਦੇ ਜੇ ਬਥੇਰੇ, ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਹਾਡੇ 'ਚ ਥੋੜੀ ਕੁ ਤਾਕਤ ਹੈਗੀ ਆ ਨਾ, ਤੇ ਇਸ ਤਾਕਤ ਨੂੰ ਨੌਜਵਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਉਹਨਾਂ ਲੜਕੇ ਲੜਕੀਆਂ ਵਾਸਤੇ ਵਰਤੋ ਜਿਹੜੇ ਲੜਕੇ ਲੜਕੀਆਂ ਇਸ ਵੇਲੇ ਬੀਏ, ਐਮਏ ਪਾਸ ਕਰਕੇ, ਡਿਗਰੀਆਂ ਪਾਸ ਕਰਕੇ ਤੇ ਉਹ ਹਤਾਸ਼ ਹੋ ਰਹੇ ਆ, ਉਹ ਉਦਾਸ ਹੋ ਰਹੇ ਆ, ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦਾ ਪ੍ਰਬੰਧ ਕਰੇ। ਸੋ ਮੈਂ ਕੁਝ ਸ਼ਾਇਦ ਗਰਮ ਬੋਲ ਗਿਆ ਵਾਂ, ਇਸ ਗੱਲ ਨੂੰ ਮੈਂ ਸਮਝਦਾ ਵਾਂ ਵੀ ਬੋਲਣਾ ਚਾਹੀਦਾ, ਨੌਜਵਾਨਾਂ ਦਾ ਮੁੱਦਾ ਕੌਣ।